Hello hello hello.
S H O ਸਾਹਿਬ, ਵਾਰਡ ਨੰਬਰ ਦੋ ਮਹੱਲਾ ਸੰਤੋਖਪੁਰਾ ਵਿੱਚ ਅ, ਨਸ਼ਾ ਵੇਚਣ ਦੇ ਲੋਕਾਂ ਨੇ ਇੱਕ ਰੋਸ ਜ਼ਾਹਰ ਕੀਤਾ ਸੀ। ਅੱਜ ਤੁਸੀਂ ਰੇਡ ਮਾਰ ਕੇ ਕਾਫੀ ਲੇਡੀਜ਼ ਔਰ ਜੈਂਟਸ ਫੜ ਕੇ ਲਿਆਏ। ਕੀ ਤੁਸੀਂ ਮੌਕੇ ਤੇ ਕਹਿਣਾ ਚਾਹੁੰਦੇ, ਕੀ ਕਹਿਣਾ?
ਮਾਨਯੋਗ ਐਸਐਸਪੀ ਸਾਹਿਬ ਵੱਲੋਂ ਜੋ ਸਾਨੂੰ ਰੋਜ਼ਾਨਾ ਨਸ਼ਾ ਵੇਚਣ ਵਾਲਿਆਂ ਦੇ ਖਿਲਾਫ ਜੋ ਨਿਰਦੇਸ਼ ਮਿਲਦੇ ਆ, ਉਸ ਦੇ ਤਹਿਤ ਜੋ ਮੁਹਿੰਮ ਚੱਲ ਰਹੀ ਆ, ਜਿਸ ਦੇ ਤਹਿਤ ਜੋ ਹੁਣ ਕੁਛ ਪਿਛਲੇ ਦਿਨਾਂ ਵਿੱਚ ਮੁਹੱਲਾ ਸੰਤੋਖਪੁਰਾ ਵਿੱਚੋਂ ਕੁਛ ਪਬਲਿਕ ਵਾਲਿਆਂ ਵੱਲੋਂ ਸ਼ਿਕਾਇਤ ਕੀਤੀ ਗਈ ਕਿ ਇੱਥੇ ਜੋ ਨਸ਼ਾ ਵੇਚਣ ਦੀ ਸ਼ਿਕਾਇਤ ਮਿਲੀ ਸੀ, ਜਿਸ ਤੇ ਅਸੀਂ ਤੁਰੰਤ ਕਾਰਵਾਈ ਕਰਦੇ ਹੋਏ ਕਾਸ ਆਪਰੇਸ਼ਨ ਕੀਤਾ ਗਿਆ, ਜਿਸ ਵਿੱਚ ਅਸੀਂ ਇੱਕ ਲੇਡੀ ਔਰ ਇੱਕ ਜੈਂਟਸ ਨੂੰ ਕਾਬੂ ਕੀਤਾ ਗਿਆ, ਜਿਨ੍ਹਾਂ ਪਾਸੋਂ ਵੀਹ ਗ੍ਰਾਮ ਹੈਰੋਇਨ ਦੀ ਰਿਕਵਰੀ ਕੀਤੀ ਗਈ ਆ। ਉਹਨਾਂ ਦੇ ਬਰਖਲਾਫ ਮੁਕੱਦਮਾ ਨੰਬਰ ਦੋ ਸੌ ਨੜਿਨਵੇਂ ਦਰਜ ਕਰਕੇ ਐਨਡੀਪੀਐਸ ਐਕਟ ਤਹਿਤ ਗ੍ਰਿਫਤਾਰ ਕੀਤਾ ਗਿਆ ਹੈ, ਜਿਨ੍ਹਾਂ ਦੇ ਨਾਮ ਜੋ ਸੁਸ਼ੀਲ ਕੁਮਾਰ ਅਤੇ ਰਜਨੀ ਉਰਫ ਰੱਜੀ, ਵਾਸੀ ਸੰਤੋਖਪੁਰਾ ਮੁਹੱਲਾ ਆ, ਜੋ ਸੁਸ਼ੀਲ ਕੁਮਾਰ ਦੇ ਖਿਲਾਫ ਪਹਿਲਾਂ ਵੀ ਐਨਡੀਪੀਐਸ ਐਕਟ ਤਹਿਤ ਮੁਕੱਦਮੇ ਦਰਜ ਹਨ।
ਜਿਹੜੇ ਲੋਕ ਲਾ ਕੇ ਫਰਾਰ ਨੇ, ਉਹਨਾਂ ਤੇ ਵੀ ਕਾਰਵਾਈ ਹੋਊਗੀ ਜਿਹੜੇ ਭੱਜੇ ਆ?
ਉਹਨਾਂ ਦੇ ਵੀ ਅਸੀਂ ਜਿੱਥੇ ਜਿੱਥੇ ਤੱਕ ਉਹ ਉਹਨਾਂ ਦੀਆਂ ਰਿਸ਼ਤੇਦਾਰੀਆਂ ਨੇ, ਹੋਰ ਵੇਅਰ ਅਬਾਊਟਸ ਮਿਲ ਰਹੇ ਨੇ, ਇਨਫੋਰਮੇਸ਼ਨ ਮਿਲ ਰਹੀ ਹੈ, ਉੱਥੇ ਜਦ ਤੱਕ ਰੇਡ ਕੀਤੇ ਜਾ ਰਹੇ ਆ। ਉਹਨਾਂ ਨੂੰ ਵੀ ਅਸੀਂ ਜਲਦੀ ਤੋਂ ਜਲਦੀ ਫੜ ਕੇ ਸਲਾਖਾਂ ਪਿੱਛੇ ਭੇਜਾਂਗੇ। ਔਰ ਮੈਂ ਮੁਹੱਲਾ ਸੰਤੋਖਪੁਰਾ ਔਰ ਸਾਰੇ ਇਲਾਕਾ ਫਿਲੌਰ ਦੇ ਨਿਵਾਸੀਆਂ ਨੂੰ ਇਹ ਫਿਰ ਚੇਤਾਵਨੀ ਦੇਣਾ ਚਾਹੁੰਦਾ ਕਿ ਕਿਸੇ ਵੀ ਨਸ਼ਾ ਤਸਕਰ ਨੂੰ ਕੋਈ ਵੀ ਸਿਰ ਚੁੱਕਣ ਨਹੀਂ ਦਿੱਤਾ ਜਾਊਗਾ। ਉਹਨਾਂ ਦੀ ਜਿੱਥੇ ਜਗ੍ਹਾ ਹੈ, ਉੱਥੇ ਭੇਜਿਆ ਜਾਵੇਗਾ, ਸੈਂਟਰਲ ਜੇਲ੍ਹ ਕਪੂਰਥਲੇ ਵਿੱਚ।
ਇਹ ਕਿੱਥੋਂ ਲਿਆਉਂਦੇ ਸੀ, ਕਿੱਥੇ ਵੇਚਦੇ ਸੀ, ਕਿੰਨਾ ਮਾਲ?
ਇਹ ਹੁਣ ਇਹਨਾਂ ਦਾ ਪੁਲਿਸ ਰਿਮਾਂਡ ਹਾਸਲ ਕਰਕੇ ਅਗਲੀ ਤਫਤੀਸ਼ ਜਿਹੜੀ ਕੀਤੀ ਜਾਵੇਗੀ।